ਇੱਕ ਨਵੇਂ ਵੀਡੀਓ ਦੇ ਵਿੱਚ ਤੁਹਾਡਾ ਜੀ ਆਇਆਂ ਨੂੰ। ਇੱਕ ਵਾਰੀ ਫੇਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇੱਕ ਵਾਰੀ ਫੇਰ ਤੁਸੀਂ ਆਏ ਇੱਕ ਉਮੀਦ ਦੇ ਨਾਲ ਕੁਝ ਨਵਾਂ ਸਿੱਖਣ ਨੂੰ ਮਿਲੂਗਾ। ਮੇਰੀ ਕੋਸ਼ਿਸ਼ ਰਹੂਗੀ ਹਮੇਸ਼ਾ ਦੀ ਤਰ੍ਹਾਂ ਅੱਜ ਫੇਰ ਕੁਝ ਤੁਹਾਨੂੰ ਥੋੜਾ ਬਹੁਤ ਫਾਇਦਾ ਹੋਵੇ, ਜਿਹਦੇ ਤੋਂ ਤੁਹਾਨੂੰ ਇਨਵੈਸਟਮੈਂਟ ਦੇ ਵਿੱਚ ਬੈਨੀਫਿਟ ਮਿਲੇ। ਹੁਣ ਆਪਾਂ ਸ਼ੁਰੂ ਕਰਦੇ ਹਾਂ। ਥੰਬਨੇਲ ਤੋਂ ਤੁਹਾਨੂੰ ਆਈਡੀਆ ਹੋਏਗਾ ਹੋਊਗਾ ਕਿ ਅੱਜ ਆਪਾਂ ਦੋ ਕੰਪਨੀਆਂ ਦੀ ਗੱਲ ਕਰਾਂਗੇ, ਉਸ ਤੋਂ ਬਾਅਦ sula vineyard ਦੇ results ਦੀ ਗੱਲ ਕਰਾਂਗੇ, ਉਸ ਤੋਂ ਬਾਅਦ ਅੱਜ ਮਾਰਕੀਟ ਕਿਉਂ ਡਿੱਗ ਰਹੀ ਹੈ ਉਹਦੀ ਗੱਲ ਕਰਾਂਗੇ। ਐਸ ਇਸ ਤਰ੍ਹਾਂ ਦੀਆਂ ਗੱਲਾਂ ਹੋਣਗੀਆਂ। ਤਾਂ ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਦੇ ਹਾਂ ਇੱਕ ਬਹੁਤ ਹੀ ਵਧੀਆ ਕੰਪਨੀ ਤੋਂ, ਜਿਹੜੀ ਕਿ ਇਸ ਟਾਈਮ ਇੱਕ ਬਹੁਤ ਹੀ ਲੁਕਰੇਟਿਵ ਪ੍ਰਾਈਸ ਦੇ ਉੱਪਰ ਚੱਲ ਰਹੀ ਹੈ। ਠੀਕ ਹੋ ਗਿਆ, ਬੜੀ ਚੰਗੀ ਬਾਇੰਗ ਆਪਸ਼ਨ ਮੇਰੇ ਲਈ ਹੈਗੀ ਹੈ, ਕਿਉਂਕਿ ਮੈਂ ਨਹੀਂ ਤੁਹਾਨੂੰ ਕਹੂੰਗਾ ਕਿ ਤੁਸੀਂ ਉਹਨੂੰ ਜਾ ਕੇ ਬਾਏ ਕਰੋ, ਡਿਸਕਲੇਮਰ ਹੈਗਾ, ਮੈਂ ਬਿਲਕੁਲ ਨਹੀਂ ਤੁਹਾਨੂੰ ਕਹਿ ਸਕਦਾ। ਤੇ ਚਲੋ ਸਟਾਰਟ ਕਰਦੇ ਹਾਂ ਆਪਾਂ ਉਹਦੀ ਗੱਲ। ਐਂਜਲ ਵਨ ਕੰਪਨੀ ਦਾ ਨਾਮ ਹੈ। ਐਂਜਲ ਵਨ ਦੇ ਨਾਮ ਨਾਲ ਤੁਹਾਡੇ ਵਿੱਚੋਂ ਬਹੁਤ ਸਾਰੇ ਮੇਰੇ ਦੋਸਤ ਨੇ ਜਿਹੜੇ ਭਲੀ ਭਾਂਤੀ ਜਾਣਦੇ ਹੋਣਗੇ। ਠੀਕ ਹੈ ਜੀ, ਬ੍ਰੋਕਰੇਜ ਸਰਵਿਸਿਜ਼ ਪ੍ਰੋਵਾਈਡਰ ਨੇ ਇਹ, ਤੇ ਮਾਰਜਨ ਟ੍ਰੇਡਿੰਗ ਕਰਵਾਉਂਦੇ ਆ, ਰਿਸਰਚ ਸਰਵਿਸਿਜ਼ ਦਿੰਦੇ ਆ। ਰਿਸਰਚ ਸਰਵਿਸਿਜ਼ ਦਾ ਮਤਲਬ ਹੈਗਾ ਕਿ ਅੱਡ ਅੱਡ ਕੰਪਨੀਆਂ ਦੇ ਉੱਪਰ ਆਪਣੀ ਰਿਪੋਰਟ ਦਿੰਦੇ ਆ ਕਿ ਕਿਹੜੀ ਕੰਪਨੀ ਕੀ ਕਰ ਰਹੀ ਹੈ, ਕਿਹੜੀ ਕੰਪਨੀ ਕੀ ਕਰ ਰਹੀ ਹੈਗੀ ਆ। ਠੀਕ ਹੈ, ਤੇ ਇਹਨਾਂ ਦਾ ਕੈਸ਼ ਸੈਗਮੈਂਟ ਦੇ ਵਿੱਚ ਟਰਨਓਵਰ ਦੇ ਵਿੱਚ ਮਾਰਕੀਟ ਸ਼ੇਅਰ ਹੈਗਾ ਸੋਲਾਂ ਪੁਆਇੰਟ ਚਾਰ ਪਰਸੈਂਟ ਦਾ, ਤੇ ਕਮੋਡਿਟੀ ਦੇ ਵਿੱਚ ਇਹਨਾਂ ਦਾ ਮਾਰਕੀਟ ਸ਼ੇਅਰ ਹੈਗਾ ਵਾ ਸਤਵੰਜਾ ਪੁਆਇੰਟ ਛੇ ਪਰਸੈਂਟ ਦਾ। ਤਾਂ ਇੱਕ ਬਹੁਤ ਹੀ ਵੱਡਾ ਮਾਰਕੀਟ ਸ਼ੇਅਰ ਹੈਗਾ ਐਂਜਲ ਵਨ ਕੋਲੇ। ਆਪਣਾ ਨਾਮ ਬੜੀ ਚੰਗੀ ਤਰ੍ਹਾਂ ਦੇ ਨਾਲ ਇਹ ਮਾਰਕੀਟ ਦੇ ਵਿੱਚ ਸਥਾਪਿਤ ਕਰ ਚੁੱਕੇ ਆ, ਚੰਗੀ ਕੰਪਨੀ ਹੈਗੀ ਆ। ਹੁਣ ਆਪਾਂ ਗੱਲ ਕਰਦੇ ਹਾਂ, ਪਹਿਲਾਂ ਆਪਾਂ ਇੱਕ ਰੀਜ਼ਨ ਜਿਹਦੇ ਕਰਕੇ ਮੈਂ ਅੱਜ ਐਂਜਲ ਵਨ ਨੂੰ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ। ਕੰਪਨੀਆਂ ਬਹੁਤ ਸਾਰੀਆਂ ਨੇ ਜਿਨ੍ਹਾਂ ਦੇ ਬਾਰੇ ਚ ਗੱਲ ਕਰ ਸਕਦੇ ਹਾਂ ਆਪਾਂ, ਕਰਨੀ ਚਾਹੀਦੀ ਆ, ਬਟ ਐਂਜਲ ਵਨ ਮੈਂ ਅੱਜ ਕਿਉਂ ਪਿਕ ਕੀਤੀ, ਉਹਦਾ ਇੱਕ ਰੀਜ਼ਨ ਆ। ਉਹਦਾ ਰੀਜ਼ਨ ਹੈਗਾ ਫਰਵਰੀ ਦੋ ਹਜ਼ਾਰ ਤੇਈ ਦੇ ਵਿੱਚ ਇਹਦਾ ਸ਼ੇਅਰ ਪ੍ਰਾਈਸ ਸੀਗਾ ਇੱਕ ਹਜ਼ਾਰ ਉਣਾਹਠ ਰੁਪਏ, ਫਰਵਰੀ ਦੋ ਹਜ਼ਾਰ ਤੇਈ ਚ। ਗਿਆਰਾਂ ਮਹੀਨੇ ਤੋਂ ਬਾਅਦ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਸ਼ੇਅਰ ਪ੍ਰਾਈਸ ਵੱਧ ਕੇ ਸੈਂਤੀ ਸੌ ਪਚਾਨਵੇਂ ਹੋ ਗਿਆ। ਸਾਢੇ ਕੁ ਤਿੰਨ ਗੁਣਾ ਸਟਾਕ ਵੱਧ ਗਿਆ ਗਿਆਰਾਂ ਗੁਣਾ ਦੇ ਵਿੱਚ, ਤੇ ਹੁਣ ਪੱਚੀ ਸੌ ਦੇ ਨੇੜੇ ਤੇੜੇ ਕਿਤੇ ਕਰਕੇ ਚੱਲ ਰਿਹਾ ਇਹ। ਆਪਣੇ ਮਤਲਬ ਆਲ ਟਾਈਮ ਹਾਈ ਤੋਂ ਕਾਫੀ ਜ਼ਿਆਦਾ ਥੱਲੇ ਆਪਾਂ ਨੂੰ ਮਿਲ ਰਿਹਾ ਇਸ ਟਾਈਮ, ਬਹੁਤ ਜ਼ਿਆਦਾ ਡਿਸਕਾਊਂਟ ਦੇ ਉੱਪਰ ਸ਼ੇਅਰ ਮਿਲ ਰਿਹਾ ਹੈਗਾ। ਇਹ ਕੰਪਨੀ ਚੰਗੀ ਆ, ਤੁਹਾਡੇ ਵਿੱਚੋਂ ਵੀ ਬਹੁਤ ਸਾਰੇ ਦੋਸਤ ਜਾਣਦੇ ਹੋਣਗੇ। ਬਟ ਹੁਣ ਗੱਲ ਇਹ ਆ ਕਿ ਸਟਾਕ ਪ੍ਰਾਈਸ ਇੰਨਾ ਜ਼ਿਆਦਾ ਕਿਉਂ ਡਿੱਗਿਆ, ਕੀ ਰੀਜ਼ਨ ਨੇ ਇਹਦੇ ਡਿੱਗਣ ਦੇ? ਸਭ ਤੋਂ ਪਹਿਲਾ ਰੀਜ਼ਨ ਆ, ਦੇਖੋ ਕਈ ਮੇਰੇ ਦੋਸਤ ਨੇ ਜਿਹੜੇ ਮੈਨੂੰ ਇੱਥੇ ਵੀ ਮੈਸੇਜਸ ਦੇ ਵਿੱਚ ਪੁੱਛ ਲੈਂਦੇ ਆ, ਕੋਈ ਇਹੋ ਜਿਹੀ ਕੰਪਨੀ ਪੁੱਛ ਲੈਂਦੇ ਕਿ ਵੀ ਜਿਹੜੀ ਬਹੁਤ ਹੀ ਜ਼ਿਆਦਾ ਜਿਹਦੀ ਇਨਕਰੀਜ਼ ਆਲਰੇਡੀ ਹੋਈ ਹੁੰਦੀ ਆ, ਤਾਂ ਮੈਂ ਹਮੇਸ਼ਾ ਸਕੈਪਟੀਕਲ ਰਹਿਣਾ ਉਸ ਕੰਪਨੀ ਨੂੰ ਲੈ ਕੇ, ਕੰਪਨੀ ਨੂੰ ਲੈ ਕੇ ਨਹੀਂ ਬਟ ਸ਼ਾਰਟ ਟਰਮ ਦੇ ਵਿੱਚ ਉਹਨੂੰ ਬਾਇੰਗ ਕਰਨ ਦੇ ਲਈ। ਕੰਪਨੀ ਚੰਗੀ ਹੁੰਦੀ ਹੈ, ਕੰਪਨੀ ਦੀ ਪ੍ਰੋਬਲਮ ਨਹੀਂ ਹੁੰਦੀ, ਬਟ ਜੇ ਕੰਪਨੀ ਦਾ ਸ਼ੇਅਰ ਪ੍ਰਾਈਸ ਕੁਝ ਟਾਈਮ ਦੇ ਵਿੱਚ ਹੀ ਇੰਨਾ ਜ਼ਿਆਦਾ ਵਧਿਆ ਹੋਵੇ ਤਾਂ ਮਤਲਬ ਮੈਨੂੰ ਕੌਨਫੀਡੈਂਸ ਨਹੀਂ ਆਉਂਦਾ ਉੱਥੇ ਕਿ ਮੈਨੂੰ ਲੱਗਦਾ ਕਿ ਇੱਥੋਂ ਇਹ ਅੱਗੇ ਮਤਲਬ ਇੱਕਦਮ ਇੰਨੀ ਜ਼ਿਆਦਾ ਐਪਰੀਸੀਏਸ਼ਨ ਨਹੀਂ ਹੋਊਗੀ। ਹੁਣੇ ਵੀ ਜੇ ਤੁਸੀਂ ਦੇਖੋਗੇ, ਪਿਛਲੇ ਚਾਰ ਪੰਜ ਦਿਨਾਂ ਤੋਂ ਜਦੋਂ ਤੋਂ ਲਗਾਤਾਰ ਮਾਰਕੀਟ ਡਿੱਗ ਰਹੀ ਆ, ਤਾਂ ਸਪੈਸ਼ਲੀ ਉਹ ਵਾਲੇ ਸ਼ੇਅਰਸ ਜ਼ਿਆਦਾ ਡਿੱਗ ਰਹੇ ਜਿਹੜੇ ਬਹੁਤ ਹੀ ਜ਼ਿਆਦਾ ਉੱਪਰ ਗਏ ਹੋਏ ਸੀਗੇ। ਮੈਨੂੰ ਹੁਣ ਇਸ ਟਾਈਮ ਦਿਮਾਗ ਦੇ ਵਿੱਚ ਨਹੀਂ ਆ ਰਹੇ ਸ਼ੇਅਰ ਦੋ ਤਿੰਨ, ਕੁਝ ਦੋਸਤਾਂ ਨੇ ਪੁੱਛੇ ਸੀਗੇ ਤੇ ਮੈਂ ਉਹਨਾਂ ਨੂੰ ਮਨਾ ਕੀਤਾ ਸੀਗਾ ਕਿ ਇਸ ਟਾਈਮ ਇਹਨਾਂ ਨੂੰ ਨਾ ਲਓ, ਇਹ ਬਹੁਤ ਜ਼ਿਆਦਾ ਉੱਪਰ ਗਏ ਹੋਏ ਆ। ਤੇ ਮੈਂ ਵੀ ਉਹਨਾਂ ਨੂੰ ਵੀ ਚੈੱਕ ਕਰ ਰਿਹਾ ਸੀਗਾ, ਉਹ ਬੁਰੀ ਤਰ੍ਹਾਂ ਡਿੱਗੇ ਹੋਏ ਆ ਪਿਛਲੇ ਦੋ ਚਾਰ ਦਿਨਾਂ ਤੋਂ। ਤਾਂ ਮੈਨੂੰ ਵੀ ਉਹੀ ਥੋੜਾ ਆਪਣੇ ਆਪ ਨੂੰ ਚੰਗਾ ਲੱਗਾ ਕਿ ਹਾਂ, ਮੈਂ ਤੁਹਾਨੂੰ ਸਹੀ ਐਡਵਾਈਸ ਦਿੱਤੀ। ਜੇ ਤੁਸੀਂ ਉਸ ਟਾਈਮ ਬਾਏ ਕੀਤੇ ਹੁੰਦੇ ਤਾਂ ਇੱਕ ਟਰੈਪ 'ਚ ਤੁਸੀਂ ਫਸ ਸਕਦੇ ਸੀਗੇ। ਤਾਂ ਪਹਿਲਾ ਰੀਜ਼ਨ ਹੈਗਾ ਐਂਜਲ ਵਨ ਦੇ ਪ੍ਰਾਈਸ ਦੀ ਇੰਨੀ ਜ਼ਿਆਦਾ ਡਿੱਗਣ ਦਾ ਕਿ ਹਾਂ, ਜਦੋਂ ਮਾਰਕੀਟ ਇਸ ਤਰ੍ਹਾਂ ਡਾਊਨ ਜਾਊਗੀ ਤਾਂ ਸਭ ਤੋਂ ਪਹਿਲਾਂ ਇਹ ਵਾਲੇ ਸ਼ੇਅਰਸ ਡਾਊਨ ਜਾਣਗੇ। ਉਸ ਤੋਂ ਬਾਅਦ <clears throat> ਦੂਸਰੀ ਚੀਜ਼ ਦੂਸਰੀ ਚੀਜ਼ ਹੈਗੀ ਆ <clears throat> ਇਹਨਾਂ ਦੇ results. ਹੁਣ ਇਹਨਾਂ ਦੇ results ਨੂੰ ਆਪਾਂ ਥੋੜਾ ਦੇਖਦੇ ਹਾਂ, ਘੋਖਣ ਦੀ ਟਰਾਈ ਕਰਦੇ ਹਾਂ। ਮਾਰਚ ਦੇ ਵਿੱਚ ਜਿਹੜੇ ਇਹਨਾਂ ਦੇ ਡੇਲੀ ਆਰਡਰ ਸੀਗੇ, ਉਹ ਸੀਗੇ ਸੱਤ ਪੁਆਇੰਟ ਤਿੰਨ ਪੰਜ ਮਿਲੀਅਨ ਡੇਲੀ ਦੇ ਜਿਹੜੇ ਉਹਨਾਂ ਦੇ ਆਰਡਰ ਆਉਂਦੇ ਸੀ। ਮਾਰਕੀਟ ਨੂੰ ਇਹ ਚੀਜ਼ ਪਸੰਦ ਨਹੀਂ ਆਈ। ਕਿਉਂ ਪਸੰਦ ਨਹੀਂ ਆਈ? ਕਿਉਂਕਿ ਫਰਵਰੀ ਦੇ ਵਿੱਚ ਜਿਹੜੇ ਇਹਨਾਂ ਦੇ ਆਰਡਰ ਸੀ ਡੇਲੀ ਦੇ, ਉਹ ਸੀਗੇ ਅੱਠ ਪੁਆਇੰਟ ਦੋ ਦੋ ਮਿਲੀਅਨ, ਤਾਂ ਨੀਅਰਲੀ ਪੁਆਇੰਟ ਨੌਂ ਮਿਲੀਅਨ ਆਰਡਰ ਕਹਿੰਦੇ ਘਟ ਗਏ ਜੀ। ਇਹਨਾਂ ਨੂੰ ਇਹ ਚੀਜ਼ ਪਸੰਦ ਨਹੀਂ ਆਈ, ਤਾਂ ਉਹ ਕਹਿੰਦੇ ਕਿ ਹਾਂ, ਜਦ ਤੁਹਾਡਾ ਕੰਮ ਤਾਂ ਥੋੜਾ ਡਾਊਨ ਗਿਆ ਤੇ ਸ਼ੇਅਰ ਤੁਹਾਡਾ ਇੰਨੀ ਉੱਪਰ ਤੁਰਿਆ ਫਿਰਦਾ, ਚਲੋ ਥੱਲੇ। ਤਾਂ ਉਹ ਹੋ ਗਈ ਗੱਲ। ਪਰ ਹੁਣ ਜੇ ਆਪਾਂ ਇਹਨੂੰ ਈਅਰ ਔਨ ਈਅਰ ਦੇਖੀਏ, ਮਾਰਚ ਦੋ ਹਜ਼ਾਰ ਚੌਵੀ ਨੂੰ ਮਾਰਚ ਦੋ ਹਜ਼ਾਰ ਤੇਈ ਦੇ ਨਾਲ ਕੰਪੇਅਰ ਕਰੀਏ, ਤਾਂ ਆਪਾਂ ਇਹ ਵੀ ਕਿਸੇ ਵੀ ਪਿਕਚਰ ਨੂੰ ਦੇਖਣ ਦੇ ਬਹੁਤ ਐਂਗਲ ਨੇ, ਕਿਸੇ ਵੀ ਸਟੋਰੀ ਨੂੰ ਦੇਖਣ ਦੇ ਐਂਗਲ ਬਹੁਤ ਨੇ। ਜੇ ਇਹਨੂੰ ਇੱਕ ਹੋਰ ਐਂਗਲ ਤੋਂ ਦੇਖਿਆ ਜਾਵੇ, ਇੱਕ ਸਾਲ ਦੇ ਵਿੱਚ ਆਪਾਂ ਐਂ ਦੇਖ ਲੈਣਾ ਕਿ ਇੱਕ ਸਾਲ ਦੇ ਵਿੱਚ ਕੰਪਨੀ ਕਿੰਨਾ ਗਰੋ ਕੀਤੀ ਆ। ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਕੰਪਨੀ ਦੇ ਆਰਡਰ ਕਿੰਨੇ ਸੀਗੇ? ਚਾਰ ਪੁਆਇੰਟ ਚਾਰ ਚਾਰ ਮਿਲੀਅਨ। ਤੇ ਪੂਰੇ ਇੱਕ ਸਾਲ ਬਾਅਦ ਮਾਰਚ ਦੇ ਵਿੱਚ ਕਿੰਨੇ ਹੋ ਗਏ? ਅੱਠ ਪੁਆਇੰਟ ਦੋ ਦੋ ਮਿਲੀਅਨ। ਤਾਂ ਇੱਕ ਐਂਗਲ ਉਹ ਵੀ ਹੈਗਾ ਦੇਖਣ ਦਾ ਕਿ ਆਰਡਰ ਦੋ ਗੁਣਾ ਹੋ ਗਏ। ਪਰ ਤੁਹਾਨੂੰ ਮੈਂ ਉਹੀ ਜਿਵੇਂ ਅੱਗੇ ਵੀ ਬਹੁਤ ਵਾਰ ਬੋਲਦਾ ਹੁੰਨਾ ਕਿ ਸ਼ੇਅਰ ਪ੍ਰਾਈਸ ਦੇ ਵਿੱਚ ਡਰ ਤੇ ਲਾਲਚ ਦੋਨੇ ਚੀਜ਼ਾਂ ਪੂਰੀਆਂ ਕਿੰਨੇ ਗੁਣਾ ਹੋ ਕੇ ਆਪਣੇ ਸਾਹਮਣੇ ਆਉਣਗੀਆਂ। ਜਦੋਂ ਸ਼ੇਅਰ ਪ੍ਰਾਈਸ ਚੜਨਗੇ ਤਾਂ ਕਮਲਿਆਂ ਵਾਂਗੂ ਐਵੇਂ ਹੀ ਦਸ ਗੁਣਾ, ਪੰਜ ਪੰਜਾਹ ਗੁਣਾ ਚੜੀ ਜਾਣਗੇ, ਜਿਹਦਾ ਕੋਈ ਲੌਜਿਕ ਹੀ ਨਹੀਂ ਹੁੰਦਾ। ਐਡੇ ਤਾਂ ਕੋਈ ਤੰਬੂ ਨਹੀਂ ਖੜੇ ਹੁੰਦੇ, ਐਡੇ ਤਾਂ ਚੰਦ ਦੇ ਉੱਪਰ ਜਾ ਕੇ ਝੰਡੇ ਨਹੀਂ ਗੱਡੇ ਉਹਨਾਂ ਨੇ। ਤੇ ਜਦੋਂ ਸਿੱਟਣੀ ਆ ਮਾਰਕੀਟ ਨੇ ਕਿਸੇ ਚੀਜ਼ ਨੂੰ, ਉਹ ਵੀ ਫਿਰ ਇੱਕਦਮ ਚਲਾ ਕੇ ਘਰੋਂ ਬਾਹਰ ਕੱਢ ਦਿੰਦੇ ਆ ਕੰਨੋਂ ਫੜ ਕੇ। ਤਾਂ ਦੂਸਰੀ ਚੀਜ਼ number of orders, number of orders ਕਿੰਨੇ ਆ ਮਾਰਚ ਦੇ ਵਿੱਚ? ਇੱਕ ਸੌ ਬੱਤੀ ਮਿਲੀਅਨ। ਫਰਵਰੀ ਦੇ ਵਿੱਚ ਕਿੰਨੇ ਸੀਗੇ? ਇੱਕ ਸੌ ਬਹੱਤਰ ਮਿਲੀਅਨ। ਇੱਥੇ ਕਾਫੀ ਡਾਊਨ ਆਏ ਆ। ਪਰ ਉਹੀ ਚੀਜ਼ ਹੁਣ ਜੇ ਮਾਰਚ ਤੇਈ ਦੇ ਵਿੱਚ ਦੇਖੀਏ, ਆਰਡਰ ਕਿੰਨੇ ਸੀਗੇ? ਤਰਾਨਵੇਂ ਮਿਲੀਅਨ। ਤਾਂ ਤਰਾਨਵੇਂ ਮਿਲੀਅਨ ਤੋਂ ਇੱਕ ਸਾਲ ਦੇ ਵਿੱਚ ਵੱਧ ਕੇ ਆਰਡਰ ਹੋ ਗਏ ਇੱਕ ਸੌ ਬੱਤੀ ਮਿਲੀਅਨ। ਕਲਾਇੰਟ ਬੇਸ ਮਾਰਚ ਦੇ ਵਿੱਚ ਕਿੰਨਾ ਆਇਆ? ਬਾਈ ਪੁਆਇੰਟ ਦੋ ਚਾਰ ਮਿਲੀਅਨ ਦਾ ਸੀ। ਫਰਵਰੀ ਦੇ ਵਿੱਚ ਨਾਲੋਂ ਦੇਖੋ, ਕਲਾਇੰਟ ਬੇਸ ਫਿਰ ਵੀ ਵਧਾ ਲਿਆ ਇਹਨਾਂ ਨੇ। ਫਰਵਰੀ ਦੇ ਵਿੱਚ ਕਲਾਇੰਟ ਬੇਸ ਸੀਗਾ ਇੱਕੀ ਪੁਆਇੰਟ ਚਾਰ ਮਿਲੀਅਨ ਦਾ ਤੇ ਮਾਰਚ ਦੇ ਵਿੱਚ ਕਲਾਇੰਟ ਬੇਸ ਬਾਈ ਪੁਆਇੰਟ ਦੋ ਹੋ ਗਿਆ। ਹੁਣ ਜੇ ਆਪਾਂ ਇੱਕ ਸਾਲ ਦੀ ਗਰੋਥ ਦੇਖ ਲਈਏ, ਪਿਛਲੇ ਸਾਲ ਮਾਰਚ ਤੇਈ ਦੇ ਵਿੱਚ ਇਹਨਾਂ ਦਾ ਕਲਾਇੰਟ ਬੇਸ ਸੀਗਾ ਤੇਰਾਂ ਪੁਆਇੰਟ ਸੱਤ ਅੱਠ ਮਿਲੀਅਨ ਦਾ, ਜਿਹੜਾ ਕਿ ਵੱਧ ਕੇ ਬਾਈ ਦੇ ਨੇੜੇ ਹੋ ਗਿਆ। ਮਤਲਬ ਅੱਸੀ ਪਰਸੈਂਟ ਦੀ ਗਰੋਥ ਇਹਨਾਂ ਨੇ ਕਲਾਇੰਟ ਆਪਣੇ ਇੰਨੇ ਜ਼ਿਆਦਾ ਵਧਾਏ ਆ। ਹੁਣ ਇੱਕ ਚੀਜ਼ ਜਿਹੜੀ ਮਾਰਕੀਟ ਨੂੰ ਪਸੰਦ ਨਹੀਂ ਆਈ, ਪਰ ਮਾਰਕੀਟ ਨੇ ਦੇਖੀ ਨਹੀਂ। ਮਾਰਕੀਟ ਅਸਲ 'ਚ ਕੋਈ ਇਨਸਾਨ ਤਾਂ ਹੈ ਨਹੀਂਗਾ ਨਾ ਕਿ ਆਪਾਂ ਮਾਰਕੀਟ ਨੂੰ ਬਲੇਮ ਕਰੀਏ, ਹੁੰਦੇ ਤਾਂ ਲੋਕ ਨੇ, ਠੀਕ ਆ ਨਾ, ਜਿਹੜੀ ਲੋਕਾਂ ਨੇ ਵੀ ਜ਼ਿਆਦਾ ਨਹੀਂ ਦੇਖੀ, ਕਿਉਂਕਿ ਆਰਡਰਸ ਦੀ ਗੱਲ ਹੋਈ ਆ, ਡੇਲੀ ਆਰਡਰਸ ਦੀ ਗੱਲ ਕੀਤੀ, ਨੰਬਰ ਆਫ ਆਰਡਰਸ ਦੀ ਗੱਲ ਕੀਤੀ, ਪਰ ਲੋਕਾਂ ਨੇ ਇੱਕ ਚੀਜ਼ ਮਿਸ ਕੀਤੀ ਆ ਕਿ ਮਾਰਚ ਦੇ ਵਿੱਚ ਇਸ ਵਾਰ ਅਠਾਰਾਂ ਵਰਕਿੰਗ ਡੇ ਸੀ SHARE MARKET ਦੇ ਲਈ, ਜਦੋਂ ਕਿ ਫਰਵਰੀ ਦੇ ਵਿੱਚ ਸੀਗੇ ਇੱਕੀ ਦਿਨ। ਤੇ ਜਦੋਂ ਇੱਕ ਇੱਕ ਦਿਨ ਦੇ ਵਿੱਚ ਕਿੰਨੇ ਕਿੰਨੇ ਆਰਡਰ ਆਉਣੇ ਆ, ਲੱਖਾਂ ਆਰਡਰ ਆਉਣੇ ਆ, ਤਾਂ ਉੱਥੇ ਉਹਨਾਂ ਨੂੰ ਇੱਕ ਇੱਕ ਵਰਕਿੰਗ ਡੇ ਦਾ ਫਰਕ ਬਹੁਤ ਪੈਂਦਾ ਵਾ ਇਹਨਾਂ ਕੰਪਨੀਆਂ ਨੂੰ, ਕਿਉਂਕਿ ਇਹਨਾਂ ਨੂੰ ਤਾਂ ਉਦੋਂ ਹੀ ਪੈਸੇ ਬਣਨੇ ਨਾ ਜਦੋਂ ਤੁਸੀਂ ਜਾ ਕੇ ਕੰਮ ਕਰੋਗੇ, ਜਦੋਂ ਤੁਸੀਂ ਕੋਈ ਫਿਊਚਰ ਆਪਸ਼ਨਸ ਕੁਝ ਵੀ ਬਾਏ ਕਰੋਗੇ, ਇਹਨਾਂ ਨੂੰ ਤਾਂ ਉਹਦੇ ਨਾਲ ਹੀ ਬੈਨੀਫਿਟ ਹੋਣਾ। ਤਾਂ ਇੱਕ ਤਾਂ ਇਹਨਾਂ ਦੇ ਤਿੰਨ ਸਿੱਧੇ ਸਿੱਧੇ ਵਰਕਿੰਗ ਡੇਜ਼ ਉੱਡੇ ਆ, ਤਾਂ ਇਹ ਇੱਕ ਚੀਜ਼ ਹੈਗੀ। ਇੱਕ ਹੋਰ ਚੀਜ਼ ਆ ਜਿਹੜੀ ਪਿੱਛੇ ਜੇ ਆਰ ਬੀ ਆਈ ਨੇ, ਰਿਜ਼ਰਵ ਬੈਂਕ ਆਫ ਇੰਡੀਆ ਨੇ ਥੋੜੀ ਜਿਹੇ ਰੂਲਸ ਐਂਡ ਰੈਗੂਲੇਸ਼ਨਸ ਚੇਂਜ ਕੀਤੇ ਆ ਇਹਨਾਂ ਕੰਪਨੀ ਦੇ ਨਾਲ ਜਿਹੜੀਆਂ ਬ੍ਰੋਕਰੇਜ ਸਰਵਿਸਿਜ਼ ਪ੍ਰੋਵਾਈਡ ਕਰਦੀਆਂ ਨੇ, ਜਿਨ੍ਹਾਂ ਦੇ ਵਿੱਚ ਲੋਕ ਅਕਾਊਂਟ ਵਗੈਰਾ ਬਣਾਉਂਦੇ ਆ। ਉਹਨਾਂ ਨੇ ਇੱਕ ਇਹ ਚੀਜ਼ ਕੀਤੀ ਆ, ਕਿਉਂਕਿ ਡੈਰੀਵੇਟਿਵ ਆ, ਜਿਹਦਾ ਮੈਂ ਵੀ ਹਰ ਟਾਈਮ ਰੌਲਾ ਪਾਉਂਦਾ ਰਹਿੰਦਾ ਵਾਂ ਕਿ ਫਿਊਚਰਸ ਐਂਡ ਆਪਸ਼ਨਸ ਨਾ ਕਰੋ, ਪੁੱਟਸ ਕਾਲਸ ਬਿਲਕੁਲ ਨਾ ਕਰੋ, ਤਾਂ ਉਹਨਾਂ ਨੂੰ ਵੀ ਪਤਾ ਹੀ ਆਰ ਬੀ ਆਈ ਨੂੰ ਕਿ ਬਹੁਤ ਜ਼ਿਆਦਾ ਲਾਸ ਹੋ ਰਿਹਾ ਲੋਕਾਂ ਦਾ, ਹੁੰਦਾ ਹੀ ਉਹਦੇ 'ਚ ਤਾਂ, ਠੀਕ ਹੋ ਗਿਆ ਨਾ। ਤੇ ਬਟ ਮਾਰਕੀਟ ਆ, ਇਹ ਵਾਲੇ ਲੋਕ ਨੇ ਬ੍ਰੋਕਰੇਜ ਸਰਵਿਸਿਜ਼ ਦੇਣ ਵਾਲੇ, ਇਹਨਾਂ ਨੂੰ ਤਾਂ ਪੈਸਾ ਹੀ ਉੱਥੋਂ ਆਉਂਦਾ। ਈਵਨ ਮੈਂ ਤੁਹਾਨੂੰ ਆਪਣੇ ਵੀ ਦੱਸਦਾ, ਮੈਨੂੰ ਵੀ ਪਿੱਛੇ ਜਿਹੇ ਨਾਲੇ ਮੈਨੂੰ ਇੰਨੇ ਸਾਲ ਹੋ ਗਏ ਕੰਮ ਕਰਦੇ ਨੂੰ, ਮੈਨੂੰ ਵੀ ਕਿਤੇ ਨਾ ਕਿਤੇ ਫੋਨ ਕਰ ਲੈਂਦੇ ਆ ਮਹੀਨੇ ਦੋ ਮਹੀਨੇ ਬਾਅਦ ਕਿ ਤੁਸੀਂ ਡੈਰੀਵੇਟਿਵ 'ਚ ਕੰਮ ਨਹੀਂ ਸਰ ਕਰ ਰਹੇ, ਤੁਸੀਂ ਫਿਊਚਰ 'ਚ ਕੰਮ ਨਹੀਂ ਕਰ ਰਹੇ। ਤਾਂ ਮੇਰਾ ਹੁੰਦਾ ਕਿ ਭਰਾਵੋ ਮੈਂ ਨਹੀਂ ਕਰਨਾ ਕੰਮ ਹੈਗਾ, ਮੈਂ ਜਿਵੇਂ ਜੇ ਕਰੀ ਜਾਂਦਾ ਮੈਨੂੰ ਚਲਾਈ ਜਾਣ ਦਿਓ। ਤਾਂ ਉਸੇ ਤਰ੍ਹਾਂ ਇਹਨਾਂ ਨੂੰ ਪੈਸੇ ਬਣਦੇ ਆ, ਬਟ ਆਰ ਬੀ ਆਈ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਇੱਕ, ਉਹਨਾਂ ਦੀ ਲੋਕਾਂ ਪ੍ਰਤੀ, ਸਮਾਜ ਪ੍ਰਤੀ ਇੱਕ ਜ਼ਿੰਮੇਵਾਰੀ ਹੈ ਕਿ ਲੋਕਾਂ ਦਾ ਪੈਸਾ ਸੇਵ ਕਰਨ। ਤਾਂ ਉਹਨਾਂ ਨੇ ਪਿੱਛੇ ਜੇ ਕੁਝ ਰੂਲਸ ਐਂਡ ਰੈਗੂਲੇਸ਼ਨਸ ਚੇਂਜ ਕੀਤੇ ਆ। ਉਹ ਆਪਣੇ ਇੱਕ ਹੁਣ ਸੋਚ ਰਿਹਾ ਕਿ ਕਮੇਟੀ ਬਿਠਾਈ ਜਾਵੇ ਜਿਹਦੇ ਵਿੱਚ ਡੈਰੀਵੇਟਿਵਸ ਦੇ ਵਿੱਚ ਹੋਣ ਵਾਲੇ ਜਿੰਨੇ ਵੀ ਰਿਸਕ ਨੇ ਉਹਨਾਂ ਨੂੰ ਥੋੜਾ ਧਿਆਨ ਨਾਲ ਦੇਖਿਆ ਜਾਵੇ ਤੇ ਉਹਦੇ ਅਕੋਰਡਿੰਗ ਕੁਝ ਥੋੜੀਆਂ ਬਹੁਤ ਚੇਂਜਸ ਕੀਤੀਆਂ ਜਾਣ, ਜਿਹੜੀਆਂ ਕਿ ਅੱਗੇ ਲੈ ਕੇ ਵੀ ਆ ਰਹੇ ਆ। ਕੁਝ ਚੇਂਜਸ ਹੋਣਗੀਆਂ, ਕਾਲਸ, ਪੁੱਟਸ, ਫਿਊਚਰ ਆਪਸ਼ਨਸ, ਇਹਨਾਂ ਦੇ ਵਿੱਚ ਕੁਝ ਚੇਂਜਸ ਕਰ ਰਹੇ ਹੋ, ਤੇ ਇਸ ਕਰਕੇ ਵੀ ਐਂਜਲ ਵਨ ਦਾ ਸ਼ੇਅਰ ਜਿਹੜਾ ਹੈਗਾ ਇੰਨਾ ਕੁ ਡਿੱਗਿਆ ਹੋਇਆ ਵਾ। ਦੂਸਰੇ ਪਾਸੇ ਹੁਣ ਜੇ ਆਪਾਂ ਕੰਪਨੀ ਦੀ ਇੱਕ ਗਰੋਥ ਦੀ ਗੱਲ ਕਰੀਏ, ਕਿਉਂਕਿ ਇੱਕ ਰਿਜ਼ਲਟ ਹੋ ਗਿਆ, ਇੱਕ ਵਨ ਟਾਈਮ ਰਿਜ਼ਲਟ ਨੇ। ਹੁਣ ਆਪਾਂ ਇੱਕ ਵਾਰ ਦੇ ਰਿਜ਼ਲਟ ਦੇ ਪਿੱਛੇ ਇੱਕ ਪੂਰੀ ਦੀ ਪੂਰੀ ਲੌਂਗ ਟਰਮ ਸਟੋਰੀ ਨੂੰ ਦਰਕਿਨਾਰ ਨਹੀਂ ਕਰ ਸਕਦੇ, ਉਹਨੂੰ ਪਾਸੇ ਨਹੀਂ ਸੱਟ ਸਕਦੇ। ਤਾਂ ਲੌਂਗ ਟਰਮ ਸਟੋਰੀ ਦੇਖੀਏ ਤਾਂ ਆਪਾਂ ਦੇਖਦੇ ਹਾਂ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਇਹਨਾਂ ਨੇ ਕੀ ਕੀਤਾ। ਦੋ ਹਜ਼ਾਰ ਉੱਨੀ ਦੇ ਵਿੱਚ ਇਹਨਾਂ ਦਾ ਰੈਵਨਿਊ ਕਿੰਨਾ ਸੀਗਾ? ਸੱਤ ਸੌ ਛੱਤੀ ਕਰੋੜ ਦਾ। ਉਹ ਵੱਧ ਕੇ ਕਿੰਨਾ ਹੋ ਗਿਆ? ਉਨੱਤੀ ਸੌ ਚੁਰਾਸੀ ਕਰੋੜ ਦਾ। ਚਾਰ ਸਾਲਾਂ ਦੇ ਵਿੱਚ ਰੈਵਨਿਊ ਚਾਰ ਗੁਣਾ ਵੱਧ ਗਿਆ ਇਹਨਾਂ ਦਾ। ਪ੍ਰੋਫਿਟ ਛਿਹੱਤਰ ਕਰੋੜ ਤੋਂ ਅੱਠ ਸੌ ਇਕਿਆਸੀ ਕਰੋੜ ਹੋ ਗਿਆ।
ਠੀਕ ਹੈ ਜੀ, ਬਾਰਾਂ ਗੁਣਾ ਤੋਂ ਵੀ ਥੋੜਾ ਵੱਧ ਗਿਆ, ਬਾਰਾਂ ਗੁਣਾ ਦੇ ਨੇੜੇ ਤੇੜੇ ਵੱਧ ਗਿਆ। E P S earning per share ਦਸ ਪੁਆਇੰਟ ਛੇ ਤੋਂ ਇੱਕ ਸੌ ਪੰਜ ਪੁਆਇੰਟ ਨੌਂ। ਅਰਨਿੰਗ ਪਰ ਸ਼ੇਅਰ ਦੇਖੋ ਕਿੰਨੀ ਜ਼ਿਆਦਾ ਵੱਧ ਗਈ ਇਹਨਾਂ ਦੀ। ਦਸ ਰੁਪਏ ਅਰਨਿੰਗ ਪਰ ਸ਼ੇਅਰ ਸੀ ਇਹਨਾਂ ਦੀ, ਹਰ ਇੱਕ ਸ਼ੇਅਰ ਦੇ ਪਿੱਛੇ ਦਸ ਰੁਪਏ, ਉੱਥੋਂ ਇੱਕ ਸੌ ਛੇ ਰੁਪਏ ਦੇ ਨੇੜੇ ਤੇੜੇ ਚਲੇ ਗਏ, ਦਸ ਗੁਣਾ ਹੋ ਗਿਆ। ਰਿਟਰਨ ਔਨ ਇਕੁਇਟੀ ਪੰਦਰਾਂ ਤੋਂ ਲੈ ਪੰਦਰਾਂ ਤੋਂ ਵੱਧ ਕੇ ਇਕਤਾਲੀ ਪੁਆਇੰਟ ਸੱਤ ਹੋ ਗਈ। ਡੈਟ, ਹੁਣ ਡੈਟ ਇੱਕ ਜਿਹੜੀ ਬਹੁਤ ਵੱਡਾ ਉਹ ਕਿ ਜੀ ਦਾ ਜੰਜਾਲ ਜਿਹੜਾ ਜਿਹਦੇ ਪਿੱਛੇ ਜਕੜੀਆਂ ਰਹਿੰਦੀਆਂ ਕੰਪਨੀਆਂ, ਦੇਣਦਾਰੀਆਂ, ਇੱਕ ਪੁਆਇੰਟ ਸੱਤ ਦੋ ਤੋਂ ਘਟਾ ਕੇ ਪੁਆਇੰਟ ਤਿੰਨ ਸੱਤ ਤੇ ਲਿਆਏ। ਐਂਜਲ ਵਨ ਦਾ ਸਾਰਾ ਤਾਮਝਾਮ। ਕੰਪਨੀ ਚੰਗੀ ਹੈ, ਚੰਗਾ ਕੰਮ ਕਰ ਰਹੀ ਆ, ਲੋਕਾਂ ਨੂੰ ਇਹਨਾਂ ਦੀਆਂ ਸਰਵਿਸਿਜ਼ ਦੀ ਲੋੜ ਆ। ਜ਼ਿਆਦਾ ਤੋਂ ਜ਼ਿਆਦਾ ਲੋਕ, ਜੇ ਪਿਛ ਤੁਸੀਂ ਕਰੋਨਾ ਤੋਂ ਬਾਅਦ ਦਾ ਇੱਕ ਡਾਟਾ ਦੇਖੋ ਤਾਂ ਕਰੋਨਾ ਤੋਂ ਬਾਅਦ ਜਦੋਂ ਇੱਕ ਦੁਨੀਆ ਹਿੱਲ ਜਾਂਦੀ ਹੈ ਨਾ ਆਪਣੀ, ਜਦੋਂ ਨੌਕਰੀਆਂ ਬੰਦ ਹੋ ਗਈਆਂ, ਦੁਕਾਨਾਂ ਬੰਦ ਹੋ ਗਈਆਂ, ਤਾਂ ਲੋਕਾਂ ਨੂੰ ਇੱਕ ਇਨਕਮ ਦਾ ਸੋਰਸ ਚਾਹੀਦਾ ਸੀ ਕਿ ਜਿੱਥੇ ਉਹ ਘਰ ਬੈਠ ਕੇ ਵੀ ਪੈਸੇ ਕਮਾਉਂਦੇ ਰਹਿਣ। ਤੇ ਜੇ ਤੁਸੀਂ ਇਹ ਦੇਖੋਗੇ ਕਿ ਕਰੋਨਾ ਤੋਂ ਬਾਅਦ ਕਿੰਨੇ ਜ਼ਿਆਦਾ ਲੋਕਾਂ ਨੇ ਆਪਣੇ ਅਕਾਊਂਟ ਖੁਲਵਾਏ ਆ ਸਟਾਕ ਮਾਰਕੀਟ ਦੇ ਵਿੱਚ, ਤਾਂ ਇਹਨਾਂ ਨੂੰ ਉਹਨਾਂ ਚੀਜ਼ਾਂ ਦਾ ਫਾਇਦਾ ਮਿਲ ਹੀ ਜਾਣਾ ਵਾ। ਜ਼ਿਆਦਾ ਤੋਂ ਜ਼ਿਆਦਾ ਲੋਕ ਆਪਣੇ ਅਕਾਊਂਟਸ ਖੁਲਵਾ ਰਹੇ ਆ ਤੇ ਉਹਦੇ ਵਿੱਚ ਇਹਨਾਂ ਦਾ ਮਾਰਕੀਟ ਸ਼ੇਅਰ ਹੀ ਪਹਿਲਾਂ ਦੇਖੋ ਕਿੰਨਾ ਜ਼ਿਆਦਾ ਆ, ਸੋਲਾਂ ਪੁਆਇੰਟ ਚਾਰ ਕੈਸ਼ ਦੇ ਵਿੱਚ ਆ ਤੇ ਕਮੋਡਿਟੀ ਸਤਵੰਜਾ ਪਰਸੈਂਟ, ਤਾਂ ਡਾਇਰੈਕਟ ਬੈਨੀਫਿਟ ਇਹਨਾਂ ਨੂੰ ਮਿਲਣਾ ਵਾ। ਇੱਕ ਥੋੜੇ ਟਾਈਮ ਦੀ ਸਟੋਰੀ ਆ। ਡਿਸਕ ਉਹੀ ਆ ਕਿ ਮੈਂ ਤੁਹਾਨੂੰ ਬਿਲਕੁਲ ਨਹੀਂ ਕਹਿ ਰਿਹਾ ਕਿ ਇਹਨੂੰ ਜਾ ਕੇ ਬਾਏ ਕਰੋ, ਬਟ ਹਾਂ, ਮੇਰਾ ਕੰਮ ਹੈ ਕਿ ਤੁਹਾਨੂੰ ਚੰਗੀ ਕੰਪਨੀ ਦੱਸਣਾ। ਬਲ ਉਹਦੇ 'ਚ ਮੈਂ ਥੋੜਾ ਜਿਹਾ ਇਹ ਧਿਆਨ ਰੱਖ ਰਿਹਾ ਕਿ ਜੇ ਕੋਈ ਚੰਗੀ ਕੰਪਨੀ ਕਿਸੇ ਬੁਰੇ ਟਾਈਮ ਦੇ ਵਿੱਚ ਹੈਗੀ ਤਾਂ ਉਹ ਪਹਿਲਾਂ ਦੱਸ ਦਿੱਤੀ ਜਾਵੇ ਤੇ ਉਹਦੇ 'ਚ ਹੋ ਸਕਦਾ ਕਿਸੇ ਦਾ ਸ਼ਾਰਟ ਟਰਮ ਦੇ ਵਿੱਚ ਕੋਈ ਬੈਨੀਫਿਟ ਹੋ ਸਕਦਾ ਹੈ। ਅੱਜ ਮੈਂ ਤੁਹਾਨੂੰ ਇੱਕ ਹੋਰ <clears throat> ਦੂਸਰੀ ਕੰਪਨੀ ਬਾਰੇ ਦੱਸੂੰਗਾ। ਬੜੀ ਅਜੀਬ ਗੱਲ ਆ ਕਿ ਜਿਹੋ ਜਿਹੇ ਟਾਈਮ ਦੇ ਵਿੱਚੋਂ ਇਸ ਟਾਈਮ ਮਾਰਕੀਟ ਲੰਘ ਰਹੀ ਆ ਤਾਂ ਪੈਸਾ ਨਿਕਲ ਰਿਹਾ, ਐਫ ਆਈ ਆਈਜ਼ ਕੱਢ ਰਹੇ ਆ ਪੈਸਾ, ਮਾਰਕੀਟ ਡਾਊਨ ਆ ਰਹੀ ਆ। ਨਾਰਮਲੀ ਮੈਂ ਇਹੋ ਜਿਹੀਆਂ ਕੰਪਨੀਜ਼ ਦੀ ਗੱਲ ਅਵੋਇਡ ਕਰਦਾ, ਤਾਂ ਬੜੀ ਅਜੀਬ ਗੱਲ ਹੈ। ਇੱਕ ਤਾਂ ਮੈਂ ਪਰਸਨਲੀ ਇਹੋ ਜਿਹੀਆਂ ਕੰਪਨੀਜ਼ ਨੂੰ ਬਹੁਤ ਘੱਟ ਮਤਲਬ ਮੈਂਸ਼ਨ ਕਰਦਾ, ਦੂਸਰਾ ਟਾਈਮ ਇਹੋ ਜਿਹਾ, ਬਟ ਸਟਿਲ ਕੁਦਰਤੀ ਪਤਾ ਨਹੀਂ ਕਿਉਂ, ਮੈਨੂੰ ਨਹੀਂ ਪਤਾ ਕਿ ਮੈਂ ਕਿਉਂ ਅੱਜ ਇਸ ਕੰਪਨੀ ਦੀ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ ਵਾਂ। ਕੰਪਨੀ ਦਾ ਨਾਮ ਹੈਗਾ ਜੀ B P L। ਜੇ ਕੋਈ ਮੇਰੀ ਏਜ ਦਾ ਜਾਂ ਮੇਰੇ ਤੋਂ ਕੋਈ ਵੱਡੇ ਜਾਂ ਥੋੜੇ ਬਹੁਤ ਹੀ ਛੋਟੇ ਕੋਈ ਇਸ ਟਾਈਮ ਮੇਰੇ ਦੋਸਤ ਮੇਰਾ ਵੀਡੀਓ ਦੇਖ ਰਹੇ ਆ ਜਾਂ ਕਦੇ ਦੇਖਣਗੇ, ਉਹ B P L ਦੇ ਨਾਮ ਤੋਂ ਭਲੀ ਭਾਂਤੀ ਜਾਣਕਾਰ ਹੋਣਗੇ। B P L ਦੇ ਟੀ ਵੀ ਆਉਂਦੇ ਹੁੰਦੇ ਸੀ, B P L ਦੇ ਫਰਿੱਜ ਆਉਂਦੇ ਹੁੰਦੇ ਸੀ, ਠੀਕ ਹੈ ਨਾ? ਤੇ ਉਸ ਤੋਂ ਬਾਅਦ ਇਹ ਕੰਪਨੀ ਕੁਝ ਟਾਈਮ ਦੇ ਲਈ ਕਿਤੇ ਗੁੰਮ ਹੋ ਗਈ। ਇਹ ਬ੍ਰਿਟੇਨ ਦੀ ਕੰਪਨੀ ਸੀਗੀ B P L, ਜਿਹਨੂੰ ਬਾਅਦ ਚੋਂ ਇੰਡੀਆ ਦੇ ਬਹੁਤ ਵੱਡੇ ਇਨਵੈਸਟਰਸ ਨੇ ਖਰੀਦ ਲਿਆ। ਤੇ ਅੱਜ ਆਪਾਂ ਗੱਲ ਕਰਾਂਗੇ B P L ਦੀ। ਤੇ ਅੱਜ B P L ਦੀ ਗੱਲ ਆਪਾਂ ਕਿਉਂ ਕਰ ਰਹੇ ਹਾਂ? ਮੈਂ ਤੁਹਾਨੂੰ ਪਹਿਲਾਂ ਇੱਕ ਚੀਜ਼ ਦਾ ਡਿਸਕਲੇਮਰ ਤਾਂ ਮੇਰਾ ਹਮੇਸ਼ਾ ਹੁੰਦਾ, ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਇਹਨੂੰ ਬਾਏ ਕਰੋ, ਬਟ ਹਾਂ, B P L ਦੀ ਗੱਲ ਮੈਂ ਇਸ ਕਰਕੇ ਕਰ ਰਿਹਾ ਕਿ ਇਹ ਕੰਪਨੀ ਇੱਕ ਵਾਰ ਫਿਰ ਮਾਰਕੀਟ ਦੇ ਵਿੱਚ ਆ ਰਹੀ ਆ, ਪਿਛਲੇ ਕੁਝ ਕੁਆਟਰਸ ਤੋਂ ਚੰਗਾ ਕੰਮ ਕਰ ਰਹੀ ਆ, ਚੰਗੀਆਂ ਪ੍ਰੋਡਕਟਸ ਬਣਾ ਰਹੀ ਆ, ਕਾਫੀ ਸਾਰਾ ਕੈਸ਼ ਇਨਫਲੋ ਕੀਤਾ ਇਹਨਾਂ ਨੇ ਤੇ ਇਹ ਵਾਪਸ ਆਪਣੇ ਆਪ ਨੂੰ ਸਥਾਪਿਤ ਕਰਨ ਦੀ ਟਰਾਈ ਕਰ ਰਹੇ ਆ ਐਂਡ ਦੇ ਰਿਜ਼ਲਟ ਵੀ ਇਹਨਾਂ ਨੂੰ ਫੇਵਰ ਕਰ ਰਹੇ ਆ। ਰਿਜ਼ਲਟਸ ਇਹਨਾਂ ਦੇ ਪਿਛਲੀ ਵਾਰ ਕੁਝ ਟਾਈਮ ਤੋਂ ਚੰਗੇ ਆ ਰਹੇ ਆ।
ਤੇ ਜੇ ਇੱਕ ਲੌਂਗ ਟਰਮ ਸਟੋਰੀ ਦੇਖੀਏ B P L ਨੂੰ, ਜੇ ਇੱਕ ਲੌਂਗ ਟਰਮ ਦਾ ਪਰਸਪੈਕਟਿਵ ਲੈ ਕੇ ਚੱਲ ਪਈਏ ਕਿ ਹਾਂ ਠੀਕ ਹੈ, ਇਸ ਟਾਈਮ ਇੱਥੇ ਕਿ ਨੇ, ਜਿਵੇਂ ਕਹਿ ਲਓ ਕਿ ਆਪਾਂ ਕਿਸੇ ਨਰਸਰੀ ਦੇ ਵਿੱਚ ਜਾ ਕੇ ਕਿਸੇ ਕੋਈ ਇੱਕ ਬੂਟਾ ਲੈ ਲਈਏ ਜਿਹੜਾ ਪਨੀਰੀ ਆ, ਹਾਲੇ ਮਤਲਬ ਬਿਲਕੁਲ ਛੋਟਾ ਵਾ। ਹਾਂ, ਇਹ ਹੈਗਾ ਕਿ ਇਨਵੈਸਟਮੈਂਟ ਦੇ ਵਿੱਚ ਉਹਨੂੰ ਆਪਾਂ ਆਪਣੇ ਬਹੁਤ ਵੱਡੇ ਗਾਰਡਨ ਦੇ ਦਰਖਤ ਵਾਲੀ ਇੰਪੋਰਟੈਂਸ ਨਹੀਂ ਦੇਵਾਂਗੇ, ਨਾ ਉਹਦੇ 'ਚ ਉਨੀ ਇਨਵੈਸਟਮੈਂਟ ਕਰਨੀ ਚਾਹੀਦੀ ਆ। ਉਹਦੇ 'ਚ ਬਿਲਕੁਲ ਇੱਕ ਛੋਟੀ ਜਿਹੀ ਇਨਵੈਸਟਮੈਂਟ ਕਰਨੀ ਚਾਹੀਦੀ ਆ, ਬਟ ਉਹਨੂੰ ਕਰਕੇ ਰੱਖ ਲੈਣਾ ਚਾਹੀਦਾ, ਕਿਉਂਕਿ ਹੋ ਸਕਦਾ ਕਿ ਇਹ ਬੂਟਾ ਵੱਡਾ ਹੋ ਕੇ ਕੁਝ ਸਾਲਾਂ ਤੱਕ ਕੋਈ ਵੱਡਾ ਦਰਖਤ ਬਣ ਜੇ। ਇਹ ਇਹਦੀ ਪੋਸਿਬਿਲਿਟੀ ਹੈਗੀ ਆ। ਇਸੇ ਕਰਕੇ ਅੱਜ ਮੈਂ ਇਹ ਕੰਪਨੀ ਤੁਹਾਡੇ ਨਾਲ ਦੁਬਾਰਾ ਸ਼ੇਅਰ ਕਰਨ ਲੱਗਿਆ। ਅੱਜ ਕੱਲ੍ਹ ਇਹ ਕਿਹੜੇ ਪ੍ਰੋਡਕਟਸ ਬਣਾ ਰਹੀ ਆ? ਇੱਕ ਤਾਂ ਵਾਪਸ ਆਏ ਆਪਣੇ ਉਹੀ ਪੁਰਾਣੇ ਸੈਗਮੈਂਟ ਦੇ ਵਿੱਚ, ਟੀਵੀ ਬਣਾ ਰਹੇ ਆ, lightings, refrigerator, A C, fan, kitchen appliances, ਇਹ ਸਾਰਾ ਕੁਝ ਬਣਾ ਰਹੇ ਆ। ਬਟ ਇਹਨਾਂ ਤੋਂ ਵੀ ਇੰਟਰਸਟਿੰਗ ਇੱਕ ਜਿਹੜੀ ਚੀਜ਼ ਇਹ ਥੋੜੀ ਵਧੀਆ ਚੀਜ਼ ਕਰ ਰਿਹਾ, ਜਿਹੜੀ ਮੈਨੂੰ ਪਰਸਨਲੀ ਵੀ ਪਸੰਦ ਆਈ ਆ, ਜਿਹੜੀ ਮੈਡੀਕਲ ਇਕਵਿਪਮੈਂਟਸ, ਮੈਡੀਕਲ ਇਲੈਕਟ੍ਰੋਨਿਕਸ ਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਚੀਜ਼ਾਂ ਨੇ, ਉਹਨਾਂ ਨੂੰ ਬਣਾ ਰਿਹਾ। ਆਪਾਂ ਸਾਰੇ ਹਸਪੀਟਲ ਕਦੇ ਨਾ ਕਦੇ ਜ਼ਰੂਰ ਗਏ ਹੋਵਾਂਗੇ ਆਪਣੀ ਲਾਈਫ 'ਚ। ਤੁਸੀਂ ਦੇਖਿਆ ਹੋਊਗਾ ਉੱਥੇ ਅੱਡ ਅੱਡ ਤਰ੍ਹਾਂ ਦੀਆਂ ਮਸ਼ੀਨਾਂ ਹੁੰਦੀਆਂ, ਜਿਵੇਂ ਜਿਵੇਂ ਦੀ ਕਿਸੇ ਦੀ ਇਨਸਾਨ ਨੂੰ ਦੀ ਬਿਮਾਰੀ ਆ, ਜ਼ਰੂਰਤ ਆ, ਉਸ ਅਕੋਰਡਿੰਗ ਕੋਈ ਮਸ਼ੀਨ ਪਈ ਹੁੰਦੀ ਆ, ਕੋਈ ਈ ਸੀ ਜੀ ਵਾਲੀ, ਕੋਈ ਐਕਸ-ਰੇ ਵਾਲੀ, ਕੋਈ ਇਹ, ਕੋਈ ਉਹ, ਬਹੁਤ ਸਾਰੀਆਂ ਮਸ਼ੀਨਾਂ ਹੁੰਦੀਆਂ ਨੇ। ਤਾਂ ਉਹ ਸਾਰੀਆਂ ਮਸ਼ੀਨਾਂ ਵੀ B P L ਵਾਲੇ ਬਣਾਉਂਦੇ ਆ, ਤਾਂ ਉਹਨਾਂ ਦੀ ਲੋੜ ਬਹੁਤ ਜ਼ਿਆਦਾ ਹੈਗੀ ਆ। ਹੁਣ ਉਸ ਤੋਂ ਬਾਅਦ ਹੁਣ ਇਹਨਾਂ ਦੇ ਕਲਾਇੰਟਸ, ਇਹਨਾਂ ਨੂੰ ਚੰਗਾ ਕੰਮ ਕਰੋਗੇ ਤਾਂ ਚੰਗਾ ਰਿਜ਼ਲਟ ਵੀ ਮਿਲੂਗਾ, ਉਹਦਾ ਰਿਵਾਰਡ ਵੀ ਮਿਲਦਾ। ਇਹਨਾਂ ਨੂੰ ਵੀ ਰਿਵਾਰਡ ਮਿਲਿਆ। ਹੁਣ ਤੁਸੀਂ ਇਹਨਾਂ ਦੇ ਕਲਾਇੰਟਸ ਦੀ ਲਿਸਟ ਦੇਖੋ ਇੱਕ ਵਾਰੀ ਫੇਰ। ਬਜਾਜ ਵਾਲੇ, ਓਰੀਐਂਟ ਇਲੈਕਟ੍ਰਿਕ, ਵੀ ਗਾਰਡ, ਵੀ ਗਾਰਡ ਇੱਕ ਬਹੁਤ ਕਹਿੰਦੀ ਕਹਾਉਂਦੀ ਕੰਪਨੀ ਆਪਣੇ ਆਪ 'ਚ, ਕ੍ਰੋਂਪਟਨ ਗਰੀਵਸ, ਅਮਾਰਾ ਰਾਜਾ, ਓਸਰਾਮ, ਹੈਵਲਸ, ਫਿਲਿਪਸ, ਬਹੁਤ ਹੀ ਵੱਡੀਆਂ ਕੰਪਨੀਆਂ ਨੇ ਇਹ ਸਾਰੀਆਂ, ਤੇ ਇਹ ਸਾਰੀਆਂ ਹੁਣ ਵਾਪਸ ਇਹਨਾਂ ਦੇ ਕਲਾਇੰਟਸ ਦੇ ਵਿੱਚ ਆ ਗਈਆਂ। ਆਰ ਓ ਸੀ ਈ ਜਿਹੜਾ ਇਹਨਾਂ ਦਾ ਹੈਗਾ, ਉਹ ਪਿਛਲੇ ਪੰਜ ਸਾਲ ਤੋਂ ਲਗਾਤਾਰ ਵੱਧ ਰਿਹਾ ਵਾ। ਇੱਕ ਹੋਰ ਚੀਜ਼ ਆ ਜਿਹੜੀ ਇਹਨਾਂ ਦੀ ਲਾਇਬਿਲਿਟੀ ਹੈ, ਇਹਨਾਂ ਦੀ ਡੈਟ ਆ ਜਿਹੜੀ ਹੁਣ ਲਗਾਤਾਰ ਇਹਨਾਂ ਦੀ ਡੈਟ ਤੇ ਜਿਹੜਾ ਇੱਕ ਹੁੰਦਾ ਕਿ ਦੇਣਦਾਰੀ ਮੇਰੀ ਕਿੰਨੀ ਆ। ਮੰਨ ਲਓ ਕਿ ਮੈਂ ਇੱਕ ਬੈਂਕ ਦਾ ਇੱਕ ਹਾਈਪੋਥੈਟੀਕਲ ਕਹਿ ਦਿੰਦਾ ਕਿ ਮੰਨ ਲਓ ਕਿ ਮੈਂ ਹਰ ਮਹੀਨੇ ਮੈਂ ਦਸ ਹਜ਼ਾਰ ਦੀ ਕਿਸ਼ਤ ਕਟਵਾ ਰਿਹਾ ਕਿਸੇ ਬੈਂਕ ਤੋਂ, ਬਟ ਮੇਰੀ ਇਨਕਮ ਕਿੰਨੀ ਆ, ਵੈਸੇ ਹੀ ਬੋਲ ਰਿਹਾ ਕਿ ਮੰਨ ਲਓ ਕਿਸੇ ਦੀ ਇਨਕਮ ਪੰਜਾਹ ਹਜ਼ਾਰ ਆ, ਤੀਹ ਹਜ਼ਾਰ ਆ, ਚਾਲੀ, ਸੱਠ, ਸੱਤਰ ਹਜ਼ਾਰ ਆ, ਲੱਖ ਆ, ਦੋ ਲੱਖ ਆ, ਤਾਂ ਜਿਹੜੀ ਡੈਟ ਆ ਉਹ ਬਹੁਤ ਘੱਟ ਆ, ਹੈਗੀ ਆ ਬਟ ਉਹ ਬਹੁਤ ਘੱਟ ਆ, ਪਰ ਇਨਕਮ ਬਹੁਤ ਜ਼ਿਆਦਾ ਆ। ਤਾਂ ਇਹਨਾਂ ਦੀ ਜਿਹੜੀ ਦੇਣਦਾਰੀ ਆ ਉਹ ਫਿਲਹਾਲ ਹੈਗੀ ਆ ਇਹਨਾਂ ਦੇ ਉੱਪਰ, ਪਰ ਇਹਨਾਂ ਦੀ ਇਨਕਮ ਬਹੁਤ ਜ਼ਿਆਦਾ ਇਨਕਰੀਜ਼ ਕੀਤੀ ਆ ਹੁਣ ਪਿੱਛੇ ਜੇ। ਦੂਸਰੀ ਚੀਜ਼, ਗਰਾਊਂਡ ਕਵਰ ਕਰਨ ਲਈ ਇਹਨਾਂ ਕੋਲ ਅੱਗੇ ਬਹੁਤ ਜ਼ਿਆਦਾ ਆ। ਜਿਹੜੇ ਸੈਗਮੈਂਟ ਦੇ ਵਿੱਚ ਇਹ ਕੰਮ ਕਰ ਰਹੇ ਨੇ ਉੱਥੇ R O C E normal ਕੰਪਨੀਆਂ ਦੀ ਹੈਗੀ ਆ ਔਨ ਐਵਰੇਜ ਤੇਰਾਂ ਪਰਸੈਂਟ, ਇਹ ਹਾਲੇ ਵੀ ਸਿਰਫ ਹੈਗੇ R O C E ਤਿੰਨ ਪੁਆਇੰਟ ਸੱਤ ਪਰਸੈਂਟ ਦੇ ਉੱਪਰ। ਤਾਂ ਇਹਨਾਂ ਦੇ ਲਈ ਅੱਗੇ ਗਰਾਊਂਡ ਕਵਰ ਕਰਨ ਦੇ ਲਈ, ਹੋਰ ਗਰੋ ਕਰਨ ਦੇ ਲਈ ਬਹੁਤ ਜ਼ਿਆਦਾ ਅਪਰਚੂਨਿਟੀਜ਼ ਹੈਗੀਆਂ ਨੇ B P L ਕੋਲੇ। ਤੇ ਮੈਂ ਪਰਸਨਲੀ ਮੈਂ ਜੇ ਇਹ ਇਹਦੇ ਵਿੱਚ ਕੋਈ ਇਨਵੈਸਟਮੈਂਟ ਕਰਨੀ ਹੈ ਤਾਂ ਮੈਂ ਬਹੁਤ ਥੋੜ੍ਹੀ ਕਰਕੇ ਰੱਖੂੰਗਾ। ਹਾਂ, ਮੈਂ ਕਰ ਲੂੰਗਾ, ਕਿਉਂਕਿ ਮੈਨੂੰ ਇੱਕ ਲੱਗ ਰਿਹਾ, ਮੈਨੂੰ ਕੋਈ ਕਿਤੇ ਕੁਝ ਦਿਖ ਰਿਹਾ ਵੀ ਹੋ ਸਕਦਾ ਕਿ ਇਹ ਬੂਟਾ ਜਿਹੜਾ ਦਸ ਸਾਲ ਨੂੰ, ਪੰਜ ਸਾਲ ਨੂੰ, ਪੰਦਰਾਂ ਸਾਲ ਨੂੰ ਕੋਈ ਬਹੁਤ ਵਧੀਆ ਵੱਡਾ ਹੋ ਸਕਦਾ ਦਰਖਤ ਬਣ ਜੇ, ਤਾਂ ਮੈਂ ਇੱਕ ਚਾਂਸ ਲੈ ਲੂੰਗਾ ਇਹਦੇ ਉੱਪਰ। ਪਰ ਮੈਂ ਇਹਦੇ 'ਚ ਕਦੇ ਵੀ ਇੰਨੀ ਕੋਈ ਬਹੁਤ ਵੱਡੀ ਇਨਵੈਸਟਮੈਂਟ ਨਹੀਂ ਉਹ ਕਰੂੰਗਾ ਕਿ ਬਹੁਤ ਜ਼ਿਆਦਾ ਮੈਂ ਪੈਸੇ ਇਹਦੇ ਵਿੱਚ ਹੀ ਫਸਾ। ਹੁਣ ਆਪਾਂ ਅਸਲ 'ਚ ਗੱਲ ਕਰੀਏ ਜੀ ਕਿ ਅੱਜ ਮੈਂ ਵੀਡੀਓ ਬਣਾ ਕਿਉਂ ਰਿਹਾ। ਮੈਂ ਤੁਹਾਨੂੰ ਸਹੀ ਦੱਸਾਂ, ਜਿਵੇਂ ਤੁਹਾਨੂੰ ਪਿਛਲੇ ਮੇਰੇ ਇੱਕ ਵੀਡੀਓ ਤੋਂ ਆਈਡੀਆ ਹੋ ਗਿਆ ਹੋਊਗਾ ਕਿ ਮੈਂ ਇੱਕ ਨਵਾਂ ਚੈਨਲ ਵੀ ਸਟਾਰਟ ਕਰ ਲਿਆ, ਇੱਕ ਨਵਾਂ ਪੰਗਾ ਲੈ ਲਿਆ ਮੈਂ, ਤੇ ਕੁਛ ਮੈਂ ਆਪਣੇ ਕੰਮ 'ਚ ਬਿਜ਼ੀ ਸੀ, ਕੁਛ ਉਹ ਬੱਚਿਆਂ ਨੂੰ ਪੜ੍ਹਾਉਣਾ ਹੁੰਦਾ, ਕੁਛ ਆਪਣੇ ਬੱਚੇ ਆ, ਸਟਾਕ ਮਾਰਕੀਟ ਦਾ ਕੰਮ ਆ। ਬਟ ਮਾਰਨਿੰਗ ਹੀ ਜਦੋਂ ਮਾਰਕੀਟ ਬਹੁਤ ਜ਼ਿਆਦਾ ਡਿੱਗ ਰਹੀ ਸੀ ਤਾਂ ਮੈਂ ਉਦੋਂ ਹੀ ਸੋਚਿਆ ਸੀਗਾ ਕਿ ਨਹੀਂ, ਸ਼ਾਇਦ ਮੈਨੂੰ ਇੱਕ ਵੀਡੀਓ ਬਣਾ ਦੇਣਾ ਚਾਹੀਦਾ, ਥੋੜ੍ਹਾ ਬਹੁਤ ਮੈਂ ਕੁਛ ਦੱਸ ਦੂੰਗਾ, ਥੋੜ੍ਹੀ ਬਹੁਤ ਸ਼ਾਇਦ ਮੈਂ ਕਿਸੇ ਤਰ੍ਹਾਂ ਨਾਲ ਕਿਸੇ ਦੀ ਕੋਈ ਹੈਲਪ ਥੋੜ੍ਹੀ ਬਹੁਤ ਹੋ ਜੇ, ਮੇਬੀ ਥੋੜ੍ਹੀ ਬਹੁਤ ਜਿੰਨੀ ਕੁ ਨੌਲੇਜ ਮੈਨੂੰ ਹੈਗੀ ਉਨੀ ਕੁ ਮੈਂ ਤੁਹਾਡੇ ਨਾਲ ਸ਼ੇਅਰ ਕਰ ਲੈਣਾ। ਦੂਸਰਾ ਉਹਦਾ ਕਾਰਨ ਸੀਗਾ ਕਿਉਂਕਿ ਮੈਂ ਤੁਹਾਨੂੰ ਸਿਰਫ ਸ਼ਾਇਦ ਲਾਸਟ ਵੀਡੀਓ ਦੇ ਵਿੱਚ ਹੀ ਮੇਬੀ ਮੈਂ ਤੁਹਾਨੂੰ sula vineyard ਦੇ ਬਾਰੇ 'ਚ ਦੱਸਿਆ ਸੀਗਾ, ਤਾਂ ਮੈਨੂੰ ਇਹ ਲੱਗਿਆ ਕਿ ਹੋ ਸਕਦਾ ਮੇਰੇ ਕਿਸੇ ਦੋਸਤ ਨੇ ਉਸ ਟਾਈਮ ਬਾਏ ਕੀਤਾ ਹੋਵੇ ਤੇ ਹੁਣ ਉਹ ਹੋ ਸਕਦਾ ਕਿ ਮੇਰੇ ਗਾਲਾਂ ਪੈਂਦੀਆਂ ਹੁਣ ਬਹੁਤ ਜ਼ਿਆਦਾ, ਹਨਾ, ਕਿ ਕਿੱਥੇ ਉਹਨੇ ਬੰਦੇ ਨੇ ਫਸਾਤਾ ਸਾਨੂੰ, ਕਿਉਂਕਿ ਉਹਦੇ ਰਿਜ਼ਲਟ ਆਏ ਆ। ਜੇ ਤੋਂ ਤੁਹਾਡੇ ਚੋਂ ਕਿਸੇ ਨੇ ਚੈੱਕ ਕੀਤਾ ਹੋਊਗਾ, ਰਿਜ਼ਲਟ ਉਹਦੇ ਓਨੇ ਚੰਗੇ ਨਹੀਂ ਆਏ ਹੈਗੇ, ਤੇ ਇਸ ਕਰਕੇ ਜਿਹੜਾ ਮਾਰਕੀਟ ਪ੍ਰਾਈਸ ਹੈਗਾ ਅੱਜ ਸ਼ਾਇਦ ਸੱਤ ਜਾਂ ਅੱਠ ਸੱਤ ਕੁ ਪਰਸੈਂਟ ਉਹ ਡਿੱਗਿਆ ਵਾ ਉਹ sula vineyard ਅੱਜ। ਤਾਂ ਜੇ ਮੈਂ ਤੁਹਾਨੂੰ ਕੋਈ ਸਟਾਕ ਦੱਸ ਰਿਹਾ, ਜੇ ਮੈਂ ਇੱਥੇ ਆ ਕੇ ਕੋਈ ਮੈਂਸ਼ਨ ਕਰ ਰਿਹਾ, ਤਾਂ ਪਰਸਨਲੀ ਮੈਂ ਪਤਾ ਨਹੀਂ ਕਿਉਂ ਮੈਂ ਆਪਣੀ ਜ਼ਿੰਮੇਵਾਰੀ ਵੀ ਇੱਕ ਸਮਝਦਾ ਕਿ ਐ ਨਹੀਂ ਹੈਗਾ ਕਿ ਉਹ ਹਰੇਕ ਦੇ ਵਿਆਹ ਦੇ ਵਿੱਚ ਮੂਹਰੇ ਹੋ ਕੇ ਭੰਗੜੇ ਪਾ ਲਓ ਤੇ ਜੇ ਕੁਛ ਹੋ ਗਿਆ ਤੇ ਫਿਰ ਪਿੱਛੇ ਹੋ ਕੇ ਲੁਕ ਜਾਓ ਕਿ ਸਾਨੂੰ ਤਾਂ ਪਤਾ ਹੀ ਨਹੀਂ ਹੈਗਾ, ਮੂੰਹ ਉੱਧਰ ਨੂੰ ਕਰਕੇ ਲੰਘ ਜਾਓ। ਨਹੀਂ, ਹੁਣ ਮੈਂ ਤੁਹਾਨੂੰ ਦੱਸ ਰਿਹਾ ਕਿ ਜੇ ਮੇਰੇ ਕਿਸੇ ਦੋਸਤ ਨੇ sula vineyard ਨੂੰ ਬਾਏ ਕੀਤਾ, ਦੇਖੋ ਅੱਜ ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਬੜੀ ਇੰਟਰਸਟਿੰਗ ਆ। ਦੇਖੋ ਮੈਂ ਹਮੇਸ਼ਾ ਕਹਿ ਦਿੰਦਾ ਇੰਟਰਸਟਿੰਗ ਹੁੰਦਾ ਨਾ। ਦੁਨੀਆ ਦੇ ਵਿੱਚ ਇੱਕ ਕੰਪਨੀ ਆ ਟੋਇਟਾ, ਆਪਾਂ ਸਾਰਿਆਂ ਨੇ ਸੁਣੀ ਹੋਊਗੀ। ਦੁਨੀਆ ਦੀ ਇੱਕੋ ਇੱਕ ਕੰਪਨੀ ਆ ਜਿਹਨੂੰ ਅੱਜ ਤੱਕ ਜਦੋਂ ਦੇ ਉਹ ਆਏ ਆ ਸਿਰਫ ਇੱਕ ਵਾਰ ਉਹਨਾਂ ਨੇ ਲਾਸ ਦੇਖਿਆ, ਸਿਰਫ ਇੱਕ ਵਾਰ। ਉੱਨੀ ਸੌ ਅਠੱਤੀ ਦੇ ਵਿੱਚ ਬਣੀ ਸੀ ਕੰਪਨੀ ਟੋਇਟਾ। ਦੋ ਹਜ਼ਾਰ ਅੱਠ ਦੇ ਵਿੱਚ ਜਾ ਕੇ ਪੂਰੇ ਸੱਤਰ ਸਾਲ ਤੋਂ ਬਾਅਦ ਪਹਿਲਾ ਵਾਰ ਸੀ ਜਦੋਂ ਟੋਇਟਾ ਕੰਪਨੀ ਨੇ ਲਾਸ ਫੇਸ ਕੀਤੇ ਆ। ਇੱਕੋ ਕੰਪਨੀ। ਦੁਨੀਆ 'ਚ ਵੱਡੇ ਵੱਡੇ ਮਹਾਰਥੀ ਬੈਠੇ ਆ, ਵੱਡੇ ਵੱਡੇ ਇਹੋ ਜਿਹੀਆਂ ਕੰਪਨੀਆਂ ਬੈਠੀਆਂ ਨੇ ਜੋ ਅੱਜ ਕੰਮ ਬੰਦ ਕਰ ਦੇਣਗੀਆਂ, ਦੁਨੀਆ ਖੜ੍ਹ ਜੂਗੀ, ਸਟਿਲ ਉਹਨੂੰ ਲਾਸ ਹੁੰਦੇ ਆ। ਤਾਂ ਮੇਰੇ ਕਹਿਣ ਦਾ ਮਤਲਬ ਹੈਗਾ ਜਿਹੜੀ ਲੌਂਗ ਟਰਮ ਸਟੋਰੀ ਹੈਗੀ ਆ, ਜਿਹੜਾ ਵਾਈਨ ਮੇਕਿੰਗ ਦਾ ਇੰਡੀਆ ਦੇ ਵਿੱਚ ਫਿਊਚਰ ਆ, ਉਹ ਉਸੇ ਤਰ੍ਹਾਂ ਵਾ, ਇੰਟੈਕਟ ਆ ਬਿਲਕੁਲ। ਜਿਹੜੇ ਰਿਜ਼ਲਟ ਆਉਂਦੇ ਆ ਦੇਖੋ, ਕਿਉਂਕਿ ਸ਼ਾਇਦ ਇਹਨੂੰ ਹੀ ਤਜਰਬਾ ਕਹਿੰਦੇ ਆ। ਹੁਣ ਜੇ ਮੈਂ ਤੁਹਾਨੂੰ ਕਿਹਾ ਕਿ ਮੈਂ ਦੋ ਹਜ਼ਾਰ ਸੱਤ ਤੋਂ ਲੱਗਿਆ ਹੋਇਆ, ਮੈਂ ਬਹੁਤ ਵਾਰ ਦੇਖਿਆ, ਮੈਂ ਬਹੁਤ ਚੰਗੀਆਂ ਚੰਗੀਆਂ ਕੰਪਨੀਜ਼ ਨੂੰ ਬਹੁਤ ਬੁਰੇ ਕੰਡੀਸ਼ਨ ਦੇ ਵਿੱਚ ਦੇਖਿਆ। ਮੈਂ ਐਕਸਾਈਡ ਨੂੰ ਵੀ ਬਹੁਤ ਬੁਰੀ ਹਾਲਤ ਦੇ ਵਿੱਚ ਦੇਖਿਆ ਸੀਗਾ। ਟਾਟਾ ਮੋਟਰਸ ਤਾਂ ਮੈਂ ਤੁਹਾਨੂੰ ਆਮ ਹੀ ਹੁਣ ਕਹਿ ਦਿੰਦਾ, ਟਾਟਾ ਮੋਟਰਸ ਨੇ ਵੀ ਕਹਿਣਾ ਯਾਰ ਜਦੋਂ ਮਾੜੀ ਨਿਊਜ਼ ਹੁੰਦੀ ਹੈ ਸਾਡੀ ਐਗਜ਼ਾਮਪਲ ਦੇ ਦਿਆ ਕਰ, ਹਨਾ। ਰਤਨ ਟਾਟਾ ਜੀ ਹੋ ਸਕਦਾ ਮੈਨੂੰ ਕਿਸੇ ਦਿਨ ਕਹਿਣਗੇ ਹਨਾ ਵੀ ਸਾਡੇ ਵਾਲਾ ਨਾਮ ਲਾ ਦਿਆ ਕਰ ਤੂੰ ਪਹਿਲਾਂ। ਤਾਂ ਕਹਿਣ ਦਾ ਮਤਲਬ ਆ ਕਿ ਬਹੁਤ ਚੰਗੀਆਂ ਕੰਪਨੀਜ਼ ਦਾ ਕੋਈ ਇਹੋ ਜਿਹਾ ਫੇਜ਼ ਆਉਂਦਾ ਜਦੋਂ ਉਹ ਬਹੁਤ ਬੁਰੇ ਟਾਈਮ 'ਚ ਹੁੰਦੀਆਂ ਨੇ, ਪਰ ਉਹ ਘਬਰਾਉਣ ਦੀ ਗੱਲ ਨਹੀਂ ਹੁੰਦੀ। ਉਹ ਹੋ ਸਕਦਾ ਦੇਖੋ, ਡਿਸਕਾਊਂਟ ਉਹੀ ਮੈਂ ਤੁਹਾਨੂੰ ਪਹਿਲਾਂ ਵੀ ਬੋਲਿਆ ਵਾ ਕਿ ਲੋਕ ਵਾਈਨ ਪੀਣਾ ਬੰਦ ਕਰ ਦੇਣਗੇ। ਵਾਈਨ ਦਾ ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀਗਾ ਕਿ ਹਾਂ, ਵਾਈਨ ਵਾਲਾ ਤਾਂ ਕੰਮ ਵਧੀਆ ਹੀ ਜਾਣਾ ਵਾ, ਲੋਕਾਂ ਨੇ ਕੂਲ ਹੋਣਾ ਹੀ ਹੋਣਾ ਵਾ, ਲੋਕਾਂ ਕੋਲ ਪੈਸਾ ਹੈਗਾ ਵਾ। ਸ਼ਹਿਰਾਂ ਦੇ ਵਿੱਚ ਜਿਹੜੇ ਜਿੱਥੇ ਇੱਕ ਆਪਣਾ ਕੰਮ ਕਰ ਰਹੇ ਆ ਤੇ ਉਹਦੇ ਆਲੇ ਦੁਆਲੇ ਸਾਰੇ ਵੱਡੇ ਸ਼ਹਿਰ ਇਹਨਾਂ ਦੇ ਨੇੜੇ ਤਾਂ ਹੈਗੇ ਨੇ, ਪੁਣੇ, ਬੰਬੇ, ਮੁੰਬਈ ਤੇ ਹੈਦਰਾਬਾਦ ਹੋ ਗਿਆ, ਬੈਂਗਲੌਰ ਹੋ ਗਿਆ, ਜਿੱਥੇ ਮਤਲਬ ਜ਼ਿਆਦਾ ਲੋਕ ਪੈਸੇ ਵਾਲੇ ਲੋਕ ਬੈਠੇ ਆ, ਉਹ ਬਿਲਕੁਲ ਇਹਨਾਂ ਦੇ ਨਾਲ ਤਾਂ ਬੈਠੇ ਆ ਤੇ ਵਾਈਨ ਤਾਂ ਉਹਨਾਂ ਨੇ ਪੀ ਜਾਣੀ ਹੈ। ਠੀਕ ਹੋ ਗਿਆ, ਇਹ ਗਰੋਥ ਕਰੀ ਜਾਣੀ ਹੈ ਕੰਪਨੀਜ਼। ਐਂ ਹੀ ਹੁੰਦਾ, ਇਹ ਤੁਹਾਨੂੰ ਕੋਈ ਅਪਰਚੂਨਿਟੀ ਮਿਲਦੀ ਆ ਤਾਂ ਕੋਈ ਐਡੇ ਇਹਦੇ 'ਚ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ ਤੇ ਇਹ ਐਸੇ ਤਰ੍ਹਾਂ ਹੀ ਚੱਲਦਾ ਰਹਿੰਦਾ ਵਾ। ਕਦੇ ਚੰਗੇ ਰਿਜ਼ਲਟ ਆ ਗਏ, ਕਦੇ ਬੁਰੇ ਰਿਜ਼ਲਟ ਆ ਗਏ, ਕਦੇ ਥੋੜੇ ਜ਼ਿਆਦਾ ਬੁਰੇ ਆ ਗਏ, ਕਦੇ ਬਹੁਤ ਹੀ ਜ਼ਿਆਦਾ ਚੰਗੇ ਆ ਗਏ। ਬਟ ਹਾਂ, ਫਰਕ ਇਹ ਪੈਂਦਾ ਕਿ ਔਨ ਰੈਗੂਲਰ ਬੇਸਿਸ, ਮਤਲਬ ਦਸਾਂ ਦੇ ਵਿੱਚ ਮੈਜੋਰਟੀ ਆਫ ਟਾਈਮ ਜਿਹੜੀਆਂ ਚੰਗੀਆਂ ਕੰਪਨੀਆਂ ਹੁੰਦੀਆਂ ਨੇ, ਉਹ ਚੰਗੇ ਰਿਜ਼ਲਟ ਦਿੰਦੀਆਂ ਨੇ। ਹੁਣ ਮੇਰੇ ਕਹਿਣ ਦਾ ਇਹ ਵੀ ਮਤਲਬ ਨਹੀਂ ਵੀ ਹਾਂ ਜੀ ਕਿਸੇ ਵਾਰ ਬਹੁਤ ਹੀ ਬੁਰੇ ਆ ਜਾਣਗੇ, ਕਦੇ ਚੰਗੇ, ਫਿਰ ਤਾਂ ਉਹ ਕੰਪਨੀ ਚੰਗੀ ਨਹੀਂ ਹੈਗੀ। ਬਟ ਚੰਗੀਆਂ ਕੰਪਨੀਆਂ ਦੇ ਜੇ ਦਸਾਂ ਦੇ ਵਿੱਚੋਂ ਸੱਤ ਜਾਂ ਅੱਠ ਵਾਰ ਰਿਜ਼ਲਟ ਹਮੇਸ਼ਾ ਚੰਗੇ ਹੀ ਰਹਿਣਗੇ। sula vineyard ਦੇ ਵੀ ਮੋਸਟਲੀ ਹਮੇਸ਼ਾ ਅੱਜ ਤੱਕ ਰਿਜ਼ਲਟ ਚੰਗੇ ਰਹੇ ਆ। ਦੂਸਰਾ ਕਾਰਨ ਇਹਨਾਂ ਦੇ ਸਟਾਕ ਦੇ ਬਹੁਤ ਜ਼ਿਆਦਾ ਪਿੱਟਣ ਦਾ ਅੱਜ ਇਹ ਹੈਗਾ, ਮਾਰਕੀਟ ਟ੍ਰੈਂਡ, ਮਾਰਕੀਟ ਦਾ ਟ੍ਰੈਂਡ ਹੀ ਨੈਗੇਟਿਵ ਆ। ਲੋਕਾਂ ਲੋਕ ਆਈ ਮਾਰਨਿੰਗ ਸਵਾ ਨੌ ਵਜੇ ਲੋਕ ਬੈਠੇ ਮਨ ਇਹ ਬਣਾ ਕੇ ਆ ਕਿ ਸੈੱਲ ਕਰਨਾ ਵਾ, ਤੇ ਉੱਤੋਂ ਤੁਸੀਂ ਰਿਜ਼ਲਟ ਮਾੜੇ ਦਿੱਤੇ। ਜਿਵੇਂ ਆਪਾਂ ਕਹਿੰਦੇ ਦੀ ਕਿ ਇੱਕ ਬੰਦਾ ਪਹਿਲਾਂ ਹੀ ਖਿਝਿਆ ਬੈਠਾ, ਠੀਕ ਹੈ ਨਾ, ਆਪਾਂ ਜਾ ਕੇ ਉਹਨੂੰ ਹੋਰ ਛੇੜ ਦਈਏ, ਉਹ ਗਾਲਾਂ ਸੁਣਾਂਗੇ ਉਹ ਤੋਂ, ਆਪਾਂ ਹੋਰ ਤਾਂ ਕੀ ਕਰਾਉਣਾ ਵਾ, ਉਹ ਤਾਂ ਅੱਗੇ ਅੱਗੇ ਅੱਕਿਆ ਬੈਠਾ। ਆਪਾਂ ਨਹੀਂ ਕਹਿੰਦੇ ਉਹ ਯਾਰ ਇਹਨੂੰ ਨਾ ਛੇੜੀ, ਅੱਗੇ ਸਤਿਆ ਬੈਠਾ ਹੈ। ਠੀਕ ਹੋ ਗਿਆ ਜੀ। ਇੱਕ ਹੋਰ ਤੁਹਾਨੂੰ ਇੱਥੇ ਐਗਜ਼ਾਮਪਲ ਦੇ ਦਿੰਦਾ, ਆਈਪੀਓਸ। ਆਈਪੀਓ ਤੁਸੀਂ ਸੁਣੇ ਹੋਣਗੇ, ਇਨੀਸ਼ੀਅਲ ਪਬਲਿਕ ਆਫਰ। ਕੰਪਨੀਆਂ ਜਦੋਂ ਵੀ ਉਹ ਕਰਦੀਆਂ ਨੇ, ਕਈ ਵਾਰੀ ਉਹਨੂੰ ਵਿਦਡਰਾ ਕਰ ਲੈਂਦੀਆਂ ਨੇ। ਬਹੁਤ ਵਾਰ ਕੰਪਨੀਆਂ ਨੇ ਕੀਤਾ, ਜਿਹਨੂੰ ਲੱਗੇ ਕਿ ਮਾਰਕੀਟ ਸੈਂਟੀਮੈਂਟ ਨੈਗੇਟਿਵ ਆ, ਇਸ ਟਾਈਮ ਲੋਕਾਂ ਦਾ ਕੋਈ ਬਹੁਤਾ ਮੂਡ ਨਹੀਂ ਹੈਗਾ ਮਾਰਕੀਟ ਦੇ ਵਿੱਚ ਪੈਸੇ ਲਾਉਣ ਦਾ, ਤਾਂ ਉਹ ਆਪਣੇ ਆਈਪੀਓ ਨੂੰ ਰੋਕ ਲੈਂਦੀਆਂ ਨੇ। ਉਹ ਕਹਿੰਦੇ ਨਹੀਂ ਯਾਰ, ਹਾਲੇ ਆਈਪੀਓ ਨਹੀਂ ਕਰਨਾ ਹੈਗਾ, ਸਾਨੂੰ ਵਧੀਆ ਰਿਸਪੌਂਸ ਨਹੀਂ ਮਿਲਣਾ। ਤੇ ਮਤਲਬ ਇੱਕ ਬੁਰੇ ਟਾਈਮ ਦੇ ਵਿੱਚ ਬੁਰੇ ਰਿਜ਼ਲਟ ਆਏ sula vineyard ਦੇ। ਗੱਲ ਓਡੀ ਨਹੀਂ ਸੀ, ਪੰਜਾਬੀ ਦਾ ਉਹ ਗਾਣਾ ਜਿਵੇਂ, ਗੱਲ ਏਡੀ ਵੀ ਨਹੀਂ ਸੀ ਜਿੱਡੀ ਤੂੰ ਬਣਾ ਕੇ ਬਹਿ ਗਿਆ। ਤਾਂ ਇਹ ਗੱਲ ਹੈਗੀ ਆ ਜੀ, ਥੋੜੇ ਬਹੁਤ ਰਿਜ਼ਲਟ ਮਾੜੇ ਆਏ ਆ, ਬਟ ਜਿਹੜੀ ਉਹਦੀ ਪਟਾਈ ਹੋਈ ਆ, ਕੁੱਟ ਪਈ ਆ, ਉਹ ਜ਼ਿਆਦਾ ਪਈ ਆ। ਹੋ ਸਕਦਾ ਇਹ ਕੈਰੀ ਔਨ ਵੀ ਕਰੇ, ਬਟ ਜਿਹੜੀ ਲੌਂਗ ਟਰਮ, ਹਮੇਸ਼ਾ ਲੌਂਗ ਟਰਮ ਸਟੋਰੀ ਨੂੰ ਦੇਖੋ ਹਮੇਸ਼ਾ। ਇੱਕ ਹੋਰ ਚੀਜ਼ ਮੈਂ ਤੁਹਾਨੂੰ ਇੱਥੇ ਦੁਬਾਰਾ ਕਹਿ ਦਿੰਦਾ ਕਿ ਜਿਵੇਂ ਵਾਰਨ ਬਫੇ, ਬਾਬਾ ਵਾਰਨ ਬਫੇ ਨੇ ਇੱਕ ਵਾਰ ਇਹ ਵੀ ਕਿਹਾ ਸੀ ਕਿ ਜਿਹੜੇ ਸਟਾਕ ਨੂੰ, ਮੈਂ ਪਹਿਲਾਂ ਵੀ ਸ਼ਾਇਦ ਇਹ ਬੋਲ ਚੁੱਕਿਆ, ਜਿਹੜੇ ਸਟਾਕ ਨੂੰ ਤੁਸੀਂ ਦਸ ਸਾਲ ਤੱਕ ਨਹੀਂ ਰੱਖ ਸਕਦੇ, ਉਹਨੂੰ ਤੁਸੀਂ ਦਸ ਮਿੰਟ ਵੀ ਉੱਤੇ ਵੇਸਟ ਨਾ ਕਰੋ। ਮੈਂ ਜਦੋਂ ਵੀ ਕੋਈ ਸ਼ੇਅਰ ਲੈਣਾ, ਅੱਜ ਤੱਕ ਜਿੰਨੇ ਵੀ ਲਏ ਆ, ਮੈਂ ਹਮੇਸ਼ਾ ਇਹੀ ਸੋਚਦਾ ਕਿ ਕੀ ਇਹ ਕੰਪਨੀ ਦਸ ਸਾਲ ਬਾਅਦ ਹੋਊਗੀ, ਕੀ ਇਹਦੀ ਪ੍ਰੋਡਕਟ ਦੀ ਉਦੋਂ ਤੱਕ ਡਿਮਾਂਡ ਰਹੂਗੀ? ਜੇ ਉਹ ਉਹਦਾ ਆਨਸਰ ਯੈਸ ਆ, ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ ਅੱਜ ਉਹਦੇ ਨਾਲ ਕੀ ਹੋ ਰਿਹਾ। ਤਾਂ ਇਹ ਸੀਗੀ ਜੀ ਮੇਰੀ ਇੱਕ ਗੱਲ। ਹਾਂ, ਇੱਕ ਸੱਚ ਮੈਂ ਜਦੋਂ ਹੀ ਉਹ ਸੋਚ ਰਿਹਾ ਸੀ ਸ਼ਾਮ ਨੂੰ ਅੱਜ ਕਿ ਮੈਂ ਵੀਡੀਓ ਬਣਾਵਾਂ, ਤੇ ਨਾਲ ਹੀ ਮੈਂ ਇੱਕ ਮੈਸੇਜ ਵੀ ਪੜ੍ਹ ਲਿਆ। ਗੁਰਪ੍ਰੀਤ ਸਿੰਘ ਜੀ ਕਰਕੇ ਮੇਰੇ ਦੋਸਤ ਨੇ, ਉਹਨਾਂ ਨੇ ਵੀ ਥੱਲੇ ਇੱਕ ਲਿਖਤਾ ਕਿ ਤੇਰੇ ਵੀਡੀਓ ਦੀ ਉਡੀਕ ਕਰਦੇ ਰਹੇ ਅਸੀਂ ਰਾਤ ਨੂੰ ਗਿਆਰਾਂ ਵਜੇ ਤੱਕ ਤੇ ਵੀਡੀਓ ਨਹੀਂ ਆਇਆ। ਤਾਂ ਉਹ ਪਹਿਲਾਂ ਦੋ ਤਿੰਨ ਟ੍ਰਿਗਰ ਮੇਰੇ ਹੋਏ ਹੋਏ ਸੀ, ਤੇ ਉੱਤੋਂ ਉਹ ਜਿਵੇਂ ਉਹੀ ਮੈਂ ਹੁਣੇ ਬੋਲਿਆ ਕਿ ਅੱਕਿਆ ਮੈਂ ਅੱਗੇ ਬੈਠਾ ਸੀ ਤੇ ਤੁਸੀਂ ਹੋਰ ਮੈਨੂੰ ਹੋਰ ਕਹਿਤਾ ਵੀ ਵੀਡੀਓ ਨਹੀਂ ਆਇਆ। ਫਿਰ ਮੈਂ ਕਿਹਾ ਨਹੀਂ, ਪਹਿਲਾਂ ਛੱਡੋ, ਆਪਾਂ ਇਹ ਵੀਡੀਓਜ਼ ਬਣਾਈਏ। ਤਾਂ ਅੱਜ ਦੀ ਇਹ ਵੀਡੀਓ ਇੰਨੀ ਹੈ ਜੀ, ਤੇ ਹੋ ਸਕਦਾ ਤੁਹਾਨੂੰ ਇਹਦੇ ਨਾਲ ਕੋਈ ਬੈਨੀਫਿਟ ਮਿਲਿਆ ਹੋਵੇ। ਫਿਰ ਮਿਲਦੇ ਹਾਂ ਅਗਲੇ ਵੀਡੀਓ ਵਿੱਚ। ਸਾਲਾਂ ਤੇ ਮੇਰੀਆਂ ਮੇਨ ਜਿਹੜੀਆਂ ਕੰਪਨੀਆਂ ਨੇ ਉਹ ਰਹਿ ਜਾਣ।